ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਾ ਗਜਰੇਲਾ ਸੀ ਤਾਜ਼ਾ ਤਾਜ਼ਾ, ਤੇ ਪਹਿਲਾਂ ਤਾਂ ਮੈਂ ਥੋੜ੍ਹਾ ਜਿਹਾ ਜ਼ਿਆਦਾ ਖਾ ਲਿਆ। ਦੋ ਕੜਛੀਆਂ ਖਾਣੀਆਂ ਸੀ ਗਰਮ ਗਰਮ, ਫਿਰ ਇੱਕ ਹੋਰ ਪਾਤੀ ਘਰ ਵਾਲੇ, ਦੁੱਧ ਗਰਮ ਸੀ। ਤੇ ਜੀ ਕੀਤਾ ਵੀ ਯਾਰ 2 ਘੰਟੇ ਸੌਂ ਜਾਈਏ। ਫਿਰ ਮੈਂ ਕਿਹਾ ਨਹੀਂ, ਸੌਵਾਂਗੇ ਜ਼ਰੂਰ, ਆਰਾਮ ਜ਼ਰੂਰ ਕਰਾਂਗੇ, ਪਰ ਪਹਿਲਾਂ ਜਿਹੜੇ ਕਹਿੰਦੇ ਅਸੀਂ ਪੰਥਕ ਆਂ, ਅਸੀਂ ਅਕਾਲੀ ਆਂ, ਅਕਲੋਂ ਖਾਲੀ ਆਂ, ਉਹਨਾਂ ਦੇ ਚਲੂਣੇ ਨਾ ਲੜਾ ਦਈਏ ਥੋੜ੍ਹੇ ਜਿਹੇ, ਤਾਂ ਫਿਰ ਮੂਡ ਜਿਹਾ ਬਣ ਗਿਆ। ਜਾਣਦੇ ਹੋਵੋਗੇ ਤੁਸੀਂ ਨਸ਼ਾ ਤਸਕਰ ਬਿਕਰਮ ਮਜੀਠੀਏ ਦਾ ਸਾਥੀ ਹਰਪ੍ਰੀਤ ਗੁਲਾਟੀ ਤੇ 11,000 ਪੰਨਿਆਂ ਦੀ ਚਾਰਜ ਸ਼ੀਟ ਪੇਸ਼ ਕੀਤੀ ਹੈ ਅਦਾਲਤ ਦੇ ਵਿੱਚ। 2008 ਤੋਂ ਲੈ ਕੇ 2017 ਤੱਕ ਪੂਰਾ ਲੈਣ ਦੇਣ, ਯਾਨੀ ਕਿ ਕਰੋੜਾਂ ਰੁਪਈਆ ਕਿੱਦਾਂ ਟਰੰਕ ਭਰ ਭਰ ਕੇ ਇੱਧਰ ਉੱਧਰ ਕੀਤਾ ਚਿੱਟੇ ਦਾ, ਉਹ ਸਾਰਾ ਲੈਣ ਦੇਣ ਸੀ ਜਿਹੜਾ 11,000 ਪੰਨਿਆਂ ਦੀ ਚਾਰਜ ਸ਼ੀਟ ਹੈ ਜਿਹੜੀ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤੀ ਹੈ। ਤੇ ਹੁਣ ਹੋਣਾ ਕੀ ਹੈ? ਹੁਣ ਲੈ ਤੇਰੇ ਦੀ, ਦੇ ਤੇਰੇ ਦੀ, ਛਿੱਤਰਾਂ ਨੂੰ ਥਾਂ। ਅੱਛਾ ਵੀ ਮੈਨੂੰ ਖੁਸ਼ੀ ਨਹੀਂ ਹੈਗੀ। ਕਈ ਵਾਰੀ ਬੰਦੇ ਨਾ ਸੋਚਦੇ ਆ, ਕਮੈਂਟਾਂ ਵਿੱਚ ਕਹਿਣਗੇ ਵੀ ਤੁਸੀਂ ਖੁਸ਼ ਹੋ। ਖੁਸ਼ ਤਾਂ ਸਾਡਾ ਚਿਹਰਾ ਹਮੇਸ਼ਾ ਹੀ ਰਹਿੰਦਾ, ਪਰ ਇਹ ਗੱਲ ਥੋੜ੍ਹੀ ਜਿਹੀ ਦੁਖੀ ਹੋ ਕੇ ਕਰਨੀ ਪੈਂਦੀ ਹੈ। ਕਿਉਂ? ਕਿਉਂਕਿ ਇਹ ਹਰਾਮਖੋਰ ਉਹ ਨੇ ਜਿਨ੍ਹਾਂ ਨੇ ਮਾੜੀ ਮੋਟੀ ਸ਼ਰਮ ਮੰਨੀ ਨਹੀਂ ਵੀ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਉਜਾੜ ਰਹੇ ਹਾਂ, ਨਸ਼ੇੜੀ ਬਣਾ ਰਹੇ ਹਾਂ। ਹਜ਼ਾਰਾਂ ਘਰ ਉਜਾੜ ਦਿੱਤੇ, ਹਜ਼ਾਰਾਂ ਨੌਜਵਾਨ ਜੇਲ੍ਹਾਂ ਵਿੱਚ ਬੰਦ ਨੇ, ਚਿੱਟੇ ਦੇ ਪਰਚੇ ਪੈ ਗਏ ਉਹਨਾਂ ਤੇ। ਇਸ ਕਰਕੇ ਇਹ ਹਰਾਮਖੋਰ ਨੇ। ਤੇ ਇਹਦੇ ਨਾਲ ਜਿਹੜਾ ਮਜੀਠੀਆ ਹੈ ਨਾ, ਆ ਜਿਹੜਾ ਬੀਬਾ ਹਰਸਿਮਰਤ ਕੌਰ ਬਾਦਲ ਰੱਖੜੀ ਬੰਨ੍ਹਣ ਨੂੰ ਤਰਸਦੀ ਆ ਹੁਣ, ਤੇ ਸੁਖਬੀਰ ਬਾਦਲ ਹੁਣ ਨਾਂ ਹੀ ਨਹੀਂ ਲੈਂਦਾ। ਇੱਕ ਵਾਰੀ ਮਜੀਠੀਏ ਚ ਕਿਹਾ ਸੀ, ਆ ਪਿੱਛੇ 2 ਕੁ ਦਿਨ ਹੋ ਗਏ, ਕਹਿੰਦਾ ਮਜੀਠੀਆ ਤੁਹਾਡੀ ਲੜਾਈ ਲੜਨ ਵਾਸਤੇ ਗਿਆ ਜੇਲ੍ਹ ਵਿੱਚ। ਸ਼ਰਮ ਹੀ ਨਹੀਂ ਮੰਨਦੇ ਵੀ ਚਿੱਟੇ ਦੇ ਕੇਸ ਵਿੱਚ ਅੰਦਰ ਹੈ। 40-50 ਹਜ਼ਾਰ ਕਰੋੜ ਰੁਪਏ ਦਾ ਇਹ ਪੂਰਾ ਧੰਦਾ ਸੀ, ਕਾਰੋਬਾਰ ਸੀ। ਵੱਡੇ ਵੱਡੇ ਅਫਸਰ, ਵੱਡੇ ਵੱਡੇ ਲੀਡਰ ਇਹਦੇ ਵਿੱਚ ਫਸੇ ਹੋਏ ਨੇ। ਕਿਹੜੀ ਲੜਾਈ?
ਤੇ ਹੁਣ ਸ਼ਿਕੰਜਾ ਮਜੀਠੀਏ ਤੇ ਹੋਰ ਕੱਸਿਆ ਗਿਆ। ਬਾਹਰ ਬੂਰ ਦੀ ਗੱਲ ਛੱਡੋ, ਹੁਣ ਤਾਂ ਚੀਕਾਂ ਵੀ ਨਿਕਲਣੀਆਂ ਬੰਦ ਹੋ ਗਈਆਂ। ਉਹ ਕਪਿਲ ਸ਼ਰਮਾ ਦੇ ਸ਼ੋਅ 'ਚ ਕਿਸੇ ਨੇ ਚੀਕ ਮਾਰਤੀ, ਉਹ ਕਹਿੰਦਾ ਇਹ ਚੀਕ ਮਾਰੀ ਹੈ ਕਿ ਕਮਜ਼ੋਰੀ ਨਾਲ ਨਿਕਲ ਗਈ ਹੈ? ਹੁਣ ਕਮਜ਼ੋਰੀ ਨਾਲ ਚੀਕ ਕਿੱਦਾਂ ਨਿਕਲਦੀ ਹੁੰਦੀ ਹੈ, ਕਿੱਥੋਂ ਨਿਕਲਦੀ ਹੁੰਦੀ ਹੈ, ਇਹ ਵੀ ਸਭ ਨੂੰ ਪਤਾ ਹੈ। ਮੂੰਹ ਚੋਂ ਤਾਂ ਨਿਕਲਦੀ ਨਹੀਂ ਹੁੰਦੀ ਕਮਜ਼ੋਰੀ ਨਾਲ ਚੀਕ, ਤੇ ਪਤਾ ਹੀ ਹੁੰਦਾ ਸਭ ਨੂੰ। ਸਮਝ ਆਈ ਗੱਲ ਦੀ? ਇੱਕ ਉਹਨੇ ਹੋਰ ਸ਼ੋਅ ਦੇ ਵਿੱਚ ਕਿਹਾ ਸੀ ਅਖੇ ਜਦੋਂ ਗਾਉਣਾ ਹੁੰਦਾ ਨਾ, ਉਦੋਂ ਗਲੇ ਵਿੱਚ ਦਰਦ ਹੋਣਾ ਚਾਹੀਦਾ। ਉਹ ਕੁੜੀ ਕਹਿੰਦੀ ਵੀ ਜੇ ਗਲੇ 'ਚ ਦਰਦ ਨਾ ਹੋਵੇ, ਚਲੋ ਉਸ ਪਾਸੇ ਨਹੀਂ ਮੈਂ ਜਾਣਾ, ਉਹ ਮੁੰਡੇ ਨੂੰ ਕਹਿ ਰਿਹਾ ਸੀ। ਕਹਿੰਦਾ ਦਰਵਾਜ਼ੇ 'ਚ ਉਂਗਲ ਦੇ ਦੇ ਫਿਰ। ਉਹ ਕਹਿੰਦਾ ਜੇ ਦਰਵਾਜ਼ਾ ਨਾ ਹੋਵੇ? ਉਹ ਕਹਿੰਦਾ ਫਿਰ ਜਿੱਥੇ ਵੀ ਦੇ ਲੈ, ਦਰਦ ਹੋਣਾ ਚਾਹੀਦਾ, ਗਲੇ ਵਿੱਚ ਦਰਦ ਹੋਣਾ ਚਾਹੀਦਾ। ਇਹ ਉਹ ਹਰਾਮਖੋਰ ਨੇ। ਹੁਣ ਚੀਕਾਂ ਜਿਹੜੀਆਂ ਨਿਕਲਦੀਆਂ ਨੇ ਨਾ, ਕਮਜ਼ੋਰੀ ਨਾਲ ਨਿਕਲਦੀਆਂ ਨੇ, ਕਮਜ਼ੋਰੀ ਨਾਲ। ਅੱਗੇ ਤਾਂ ਚੀਕਾਂ ਮਾਰਦੇ ਸੀ ਮੁੱਛਾਂ ਮਾਛਾਂ ਖੜੀਆਂ ਕਰਕੇ, ਐਨਕਾਂ ਲਾ ਲਈਆਂ, ਕਦੇ ਲਾਹ ਲਈਆਂ। ਹੁਣ ਜਿੰਨੇ ਵੀ ਗਵਾਹ ਆਉਣਗੇ ਨਾ, ਇਹਨਾਂ ਦੀ ਚਾਰਜ ਸ਼ੀਟ ਕਿਸੇ ਦੀ 1000 ਪੰਨੇ ਦੀ ਹੋਊ, ਕਿਸੇ 10,000 ਦੀ ਹੋਊ, ਕਿਸੇ ਦੀ 20,000 ਦੀ ਹੋਊ। ਇਹ ਸਾਰੇ ਪੂਰੇ ਸਿਰੇ ਦੇ ਗਲੱਕ ਆਉਣਗੇ, ਜਿਨ੍ਹਾਂ ਨੇ ਪੂਰਾ ਰਲ ਮਿਲ ਕੇ ਪੰਜਾਬ ਨੂੰ ਲੁੱਟਿਆ, ਨਸ਼ੇੜੀ ਬਣਾਇਆ, ਨਸ਼ਾ ਵਿਕਿਆ, ਹਜ਼ਾਰਾਂ ਕਰੋੜ ਰੁਪਏ ਦਾ ਧੰਦਾ ਕੀਤਾ, ਇਹ ਉਹ ਆਉਣਗੇ। ਇਹ ਜਿਹੜਾ ਹਰਪ੍ਰੀਤ ਗੁਲਾਟੀ ਹੈ ਨਾ, ਗੁਲਾਟੀ, ਇਹ ਮਜੀਠੀਏ ਦਾ ਕਹਿ ਲਈਏ ਯਾਰ ਹੈ, ਯਾਰ। ਯਾਰ ਸ਼ਬਦ ਦੋ ਹੁੰਦੇ, ਇੱਕ ਜੱਜੇ ਨਾਲ, ਇੱਕ ਜਈਏ ਨਾਲ ਹੁੰਦਾ। ਯਾਰ ਇਹ ਜੱਜੇ ਨਾਲ ਹੈ, ਪੈਰ 'ਚ ਬਿੰਦੀ ਲਾ ਕੇ। ਇਹ ਉਹ ਯਾਰ ਹੈ ਜਿਹੜਾ ਹਰਾਮਖੋਰ ਹੁੰਦਾ ਹੈ, ਜਿਹਨੇ ਕੋਈ ਸ਼ਰਮ ਮੰਨੀ ਨਹੀਂ ਵੀ ਛੋਟੇ ਛੋਟੇ ਬੱਚੇ ਨਸ਼ਿਆਂ ਤੇ ਲਾਤੇ। ਅੱਛਾ, ਇਹ ਜਿਹੜਾ ਫੜਿਆ ਨਾ, ਚਾਰਜ ਸ਼ੀਟ ਜਿਹੜੀ ਪੇਸ਼ ਕੀਤੀ ਹੈ ਗੁਲਾਟੀ ਦੇ ਖਿਲਾਫ ਮਾਨਯੋਗ ਅਦਾਲਤ ਵਿੱਚ, ਇਹ ਵਿਜੀਲੈਂਸ ਨੇ ਕੀਤੀ ਹੈ, ਵਿਜੀਲੈਂਸ ਨੇ। ਯਾਨੀ ਕਿ ਇਹ 10 ਕਰੋੜ ਤੋਂ ਵੱਧ ਦਾ ਲੈਣ ਦੇਣ ਹੈ ਇਹਦੇ ਨਾਲ, 10 ਕਰੋੜ ਤੋਂ। ਯਾਨੀ ਕਿ ਜਿਹੜਾ ਮਜੀਠੀਏ ਦਾ ਲੈਣ ਦੇਣ ਸੀ ਇਹਦੇ ਨਾਲ, ਗੁਲਾਟੀ ਨਾਲ, 10 ਕਰੋੜ ਤੋਂ ਵੱਧ ਹੈ। ਇਹ ਤਾਂ ਹਜੇ ਉਹ ਸੈਂਪਲ ਹੈ, ਜਦੋਂ ਖੂਨ ਨਹੀਂ ਟੈਸਟ ਕਰਦੇ, ਮਾੜਾ ਜਿਹਾ ਟੀਕਾ ਭਰ ਕੇ ਖੂਨ ਕੱਢ ਕੇ ਸਿਰਿੰਜ ਪਾ ਲੈਂਦੇ ਆ, ਇਹ ਤਾਂ ਉਹ ਸੈਂਪਲ ਹੈ। ਤੇ ਅੱਗੇ ਜਾ ਕੇ ਤਾਂ ਬੋਤਲਾਂ ਦੀਆਂ ਬੋਤਲਾਂ ਖੂਨ ਦੀਆਂ ਹੁੰਦੀਆਂ ਨੇ, ਅੱਗੇ ਜਾ ਕੇ ਤਾਂ ਬੜਾ ਵੱਡਾ ਕੰਮ ਹੋ ਜਾਂਦਾ ਹੈ। ਤੇ ਹੁਣ ਮਤਲਬ ਕਹਿਣ ਤੋਂ ਭਾਵ ਕਿ ਮਜੀਠੀਏ ਤੇ ਜਿਹੜੀ ਤਲਵਾਰ ਡਿੱਗੀ ਹੈ ਨਾ, ਉਹ ਦੋਨੋਂ ਪਾਸੇ ਹੈ, ਕਦੋਂ ਵੀ ਗਰਦਨ ਕੱਟੀ ਜਾ ਸਕਦੀ ਹੈ। ਮਤਲਬ ਸ਼ਿਕੰਜਾ ਇੰਨਾ ਕੱਸਿਆ ਗਿਆ।
ਤੇ ਹੁਣ ਅਗਲੀਆਂ ਪਿਛਲੀਆਂ ਸਭ ਪਰਤਾਂ ਖੁੱਲ੍ਹਣਗੀਆਂ, ਭੋਰੋ ਭੋਰਾ ਹਿਸਾਬ ਕਿਤਾਬ ਲਿਆ ਜਾਊ। ਹੁਣ ਤਾਂ ਮੈਨੂੰ ਮੈਥ ਵਧੀਆ ਆਉਣ ਲੱਗ ਗਿਆ। 12 5 60 ਸਿੱਖ ਗਿਆ ਮੈਂ ਵੀ, ਮੈਂ ਵੀ ਸਿੱਖ ਗਿਆ। 18 ਚੌਂਕ 72 ਸਿੱਖ ਗਿਆ ਮੈਂ ਵੀ। ਤੇ ਹੁਣ ਤਾਂ ਪੂਰਾ ਗਿਣਿਆ ਕਰੂੰ ਮੈਂ ਵੀ ਚੰਗੀ ਤਰ੍ਹਾਂ। ਹੁਣ ਇਹ 10 ਕਰੋੜ ਨਹੀਂ, ਇਹ 10 ਕਰੋੜ ਦਾ 100 ਕਰੋੜ ਬਣੂ, 100 ਕਰੋੜ। ਅੱਛਾ, ਹੁਣ ਮੈਨੂੰ ਇਹ ਨਹੀਂ ਪਤਾ ਵੀ 10 ਦੇ ਨਾਲ ਜ਼ੀਰੋਆਂ ਕਿੰਨੀਆਂ ਹੋਰ ਲਾਵਾਂ 10 ਕਰੋੜ ਬਣਾਉਣ ਤੋਂ 100 ਕਰੋੜ ਬਣਾਉਣ ਵਾਸਤੇ। ਚਲੋ ਕੋਈ ਨਹੀਂ, ਤੁਸੀਂ ਲਾ ਲਿਓ, ਪਰ ਗੁਲਾਕ ਮਜੀਠੀਏ ਤੇ ਸ਼ਿਕੰਜਾ ਕੱਸਿਆ ਜਾਊ। ਜਿਹੜਾ ਇਹਦਾ ਰਾਈਟ ਹੈਂਡ ਸੀ ਲੈਣ ਦੇਣ ਵਾਲਾ ਹਰਪ੍ਰੀਤ ਗੁਲਾਟੀ, ਉਹ ਠੋਕਤਾ ਅਦਾਲਤ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।